ਹਾਂਜੀ ਬਾਈ ਜੀ, Ronak-Dairy Farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਮੇਰੇ ਪਿੰਡ ਕੋਟਭਾਰੇ ਤੋਂ ਬਾਈ ਪਰਮਜੀਤ ਸਿੰਘ ਪੰਮੇ ਢਿੱਲੋਂ ਦੇ ਘਰੋਂ ਦੋਸਤੋ ਵੀਡੀਓ ਆ। ਦੋ ਨਗ ਦੋਸਤੋ ਬਾਈ ਕੋਲੇ ਵਿਕਰੀ ਵਾਲੇ ਆ। ਇੱਕ ਤਾਂ ਬਾਈ ਜੀ ਇੱਧਰ ਆ ਗਈ ਮੱਝ ਆ, ਕਿੰਨੇ ਕੁ ਟਾਈਮ ਦੀ ਸੂਈ ਆ ਇਹ?
2.5 ਮਹੀਨੇ ਹੋ ਗਏ ਬਈ।
2.5 ਮਹੀਨੇ ਦੀ, 2.5 ਮਹੀਨਿਆਂ ਦੀ ਸੂਈ ਆ ਦੋਸਤੋ। ਕਿੰਨਾ ਕੁ ਦੁੱਧ ਆ, ਕੀ ਮੁੱਲ ਆ, ਸਾਰੀ ਇਨਫੋਰਮੇਸ਼ਨ ਆਪਾਂ ਬਾਈ ਪੰਮੇ ਤੋਂ ਲਵਾਂਗੇ। ਇੱਕ ਦੋਸਤੋ ਮੋਹਰਾ ਨਸਲ ਦੀ ਝੋਟੀ ਆ ਗਈ, ਬਿਲਕੁਲ ਜੈਡ ਬਲੈਕ ਵੀਰੇ, ਚੰਗੇ ਕੱਦ ਕਾਠ ਚ ਆ, ਪੂਰੀ ਕੁੰਡੀ ਸ਼ਕੀਨ ਝੋਟੀ ਆ। ਇਹਦੀ ਵੀ ਜਾਣਕਾਰੀ ਸਾਰੀ ਭਰਾ ਤੋਂ ਲਵਾਂਗੇ, ਕੀ ਮੁੱਲ ਰਹੂਗਾ ਦੋਨੇ ਨਗਾਂ ਦਾ। ਇੱਕ ਨੰਬਰ ਆਪਾਂ ਮੱਝ ਤੋਂ ਸ਼ੁਰੂ ਕਰ ਲੈਂਦੇ ਆ ਬਾਈ ਜੀ। ਪਿੰਡ ਆ ਗਿਆ ਕੋਟਭਾਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਆ ਗਈ ਵੀਰੇ ਮੌੜ ਮੰਡੀ। ਜੇ ਘਰ ਆਪਾਂ ਬਾਈ ਦਾ ਗੱਲ ਕਰੀਏ ਤਾਂ ਮੇਨ ਰੋਡ ਤੋਂ ਬਾਈ ਜੀ ਸੂਏ ਦੇ ਨਾਲ ਲਿੰਕ ਰੋਡ ਆਉਂਦਾ ਸਾਡੇ ਪਿੰਡ ਨੂੰ, ਕੋਟ ਸ਼ਮੀਰ ਤੋਂ ਆਉਂਦਿਆਂ ਨੂੰ, ਉਹਦੇ ਉੱਤੇ ਹੀ ਬਾਈ ਦਾ ਘਰ ਆ। ਬਾਕੀ ਨੰਬਰ ਬਾਈ ਦਾ ਹੇਠਾਂ ਚੱਲੀ ਜਾਂਦਾ। ਹੋਰ ਪੰਮੇ ਕੀ ਹਾਲ ਆ ਬਾਈ?
ਵਧੀਆ ਬਈ, ਵਧੀਆ।
ਪਿੰਡ ਆਪਣਾ ਕੋਟਭਾਰਾ ਹਨਾ?
ਹਾਂ ਬਈ।
ਦੋ ਨਗ ਸੇਲ ਵਾਲੇ ਆ ਗਏ।
ਹਾਂਜੀ।
ਇੱਕ ਨੰਬਰ ਆ ਮੱਝ ਤੋਂ ਆ ਜਾ ਬਾਈ, ਕਿੰਨੇ ਟਾਈਮ ਦੀ ਸੂਈ ਆ?
ਇਹਨੂੰ ਬਈ 2.5 ਮਹੀਨੇ ਹੋ ਗਏ। ਐਟ ਅ ਟਾਈਮ 8 ਕਿਲੋ ਦੁੱਧ ਹੈਗਾ।
2.5 ਮਹੀਨੇ ਸੂਈ ਨੂੰ ਹੋ ਗਏ।
ਹਾਂ।
ਬੱਚਾ ਐਕਸਪਾਇਰ ਹੋ ਗਿਆ ਹਨਾ?
ਬੱਚਾ ਐਕਸਪਾਇਰ ਹੋ ਗਿਆ ਬਈ, ਕੱਟਾ ਸੀਗਾ।
ਠੀਕ ਆ, ਬੱਚਾ ਦੋਸਤੋ ਇਹਦਾ ਡੈੱਡ ਹੋ ਗਿਆ। ਹੁਣ ਮਿਲਦੀ ਕਿਵੇਂ ਬਾਈ?
ਚਾਟ ਤੇ ਆ ਬਈ।
ਚਾਟ ਤੇ ਮਿਲਦੀ ਆ, 8 ਕਿਲੋ ਦੁੱਧ ਆ।
ਹਾਂ ਬਈ।
ਜਿਹੜੇ ਭਰਾ ਨੇ ਖਰੀਦਣੀ ਜਿੰਨੇ ਡੰਗ ਮਰਜ਼ੀ ਚੋਲੇ ਹਨਾ?
ਹਾਂ ਹਾਂ, ਚੋ ਕੇ ਲੈ ਜੀ।
8 ਕਿਲੋ ਹਾਜ਼ਰ ਆ।
ਹਾਜ਼ਰ ਆ।
ਠੀਕ ਹੈ, ਚਾਟ ਤੇ ਦੋਸਤੋ ਮਿਲਦੀ ਆ। ਬੱਚਾ ਬਾਈ ਕਹਿੰਦਾ ਇਹਦਾ ਐਕਸਪਾਇਰ ਹੋ ਗਿਆ ਸੀ, 2.5 ਮਹੀਨਿਆਂ ਦੀ ਸੂਈ ਆ। ਹੁਣ ਗੱਭਣ ਤਾਂ ਨਹੀਂ ਹਜੇ ਕਰਾਈ?
ਨਹੀਂ ਬਈ, ਗੱਭਣ ਨਹੀਂ ਹੈਗੀ।
ਗੱਭਣ ਨਹੀਂ ਹਜੇ ਕਰਾਈ ਹਨਾ? ਠੀਕ ਹੈ, ਨੰਬਰ ਬਾਈ ਦਾ ਹੇਠਾਂ ਚੱਲੀ ਜਾਂਦਾ। ਬਾਕੀ ਦੋਸਤੋ ਤੁਹਾਨੂੰ ਖੋਲ ਕੇ ਨਾਲ ਹੁੰਦੇ ਦਿਖਾ ਦੂੰਗਾ, ਆ ਤੁਸੀਂ ਚੈੱਕ ਕਰ ਲਓ। ਗ੍ਰੇਡਡ ਦੇ ਵਿੱਚ ਨੀਲੀ ਰਾਵੀ ਚ ਪੈਂਦੀ ਹੈ ਥੋੜਾ ਥੋੜਾ। ਹਾਂ, ਨੰਬਰ ਬਾਈ ਦਾ ਹੇਠਾਂ ਚੱਲੀ ਜਾਂਦਾ ਦੋਸਤੋ। ਸੋ ਜਿਹੜੇ ਵੀ ਭਰਾ ਨੂੰ ਪਸੰਦ ਆਊ, 8 ਕਿਲੋ ਬਾਈ ਕਹਿੰਦਾ ਇਹਦਾ ਦੁੱਧ ਆ। ਹੁਣ ਦੋਨੇ ਦੋਨੇ ਡੰਗੀ ਮਿਲਦੀ ਆ।
ਹਾਂ ਬਈ, ਦੋਨੇ ਡੰਗ।
ਠੀਕ ਆ, ਖੋਲੀ ਫਿਰ ਪੰਮੇ ਨੂੰ ਤੋਰ ਲਈਏ ਆਪਾਂ ਇੱਧਰ। ਖੋਲ ਕੇ ਦੋਸਤੋ ਤੁਹਾਨੂੰ ਤੋਰ ਕੇ ਦਿਖਾ ਦਿੰਨੇ ਆ। ਮੁੱਲ ਆ ਜਿਹੜਾ ਬਾਈ ਤੋਂ ਆਪਾਂ ਵੀਡੀਓ ਦੇ ਵਿੱਚ ਹੀ ਕਰਵਾਵਾਂਗੇ ਵੀਰੇ। ਸੋ ਜਿਹੜਾ ਵੀ ਨਾ ਕਿਸੇ ਭਰਾ ਨੇ ਖਰੀਦਣਾ ਹੋਇਆ ਤਾਂ ਕਰ ਲਿਓ ਬਾਈ ਨਾਲ ਸੰਪਰਕ। ਇੱਧਰ ਨੂੰ ਲੈ ਚੱਲ। ਹਾਂ ਆਹ ਦੇਖੋ ਵੀਰੇ, ਸੂਆ ਇਹ ਪੰਮੇ ਬਾਈ ਕਿੰਨਵਾਂ ਸੂਈ ਆ?
ਇਹ ਤੀਜਾ ਸੂਆ ਸੂਈ ਸੀ ਬਈ।
ਤੀਜਾ ਸੂਆ ਸੂਈ ਹੋਈ ਆ ਦੋਸਤੋ। 2.5 ਮਹੀਨੇ ਬਾਈ ਕਹਿੰਦਾ ਇਹਨੂੰ ਸੂਈ ਨੂੰ ਹੋ ਗਏ। ਇੱਕ ਗੇੜਾ ਹੋਰ ਦਵਾਈ ਬਾਈ ਇਹਦਾ। ਆਹ ਦੇਖੋ ਦੋਸਤੋ, ਲੇਵੇ ਦੀ ਚੈੱਕ ਕਰ ਲਓ, 8 ਕਿਲੋ ਦੁੱਧ, ਮੁੱਲ ਬਿਲਕੁਲ ਵਾਜਬ ਰਹੂ, ਜਾਇਜ਼ ਮੁੱਲ ਕਰਾਵਾਂਗੇ ਵੀਰ ਤੋਂ।
ਜਾਂਦੀ ਆ।
ਸੋ ਜਿਹੜੇ ਵੀ ਭਰਾ ਨੇ ਖਰੀਦਣੀ ਆ, ਬਾਈ ਕਹਿੰਦਾ ਜਿਵੇਂ ਮਰਜ਼ੀ ਚਵਾਈ ਕਰ ਲੇ ਬੰਦਾ।
ਯਾਰ
ਫਿਰ ਚਾਟ ਤੇ ਮਿਲਦੀ ਆ।
ਝਾੜ ਤੇ ਬਈ।
ਠੀਕ ਆ, ਠੀਕ ਆ ਬਾਈ। ਪੰਮੇ ਬਾਈ ਕੀ ਭਾਰੂ ਇਹਦਾ ਫਿਰ?
ਇਹਦਾ 75 ਬਈ।
75,000 ਰੁਪਇਆ ਮੁੱਲ ਆ ਹੁਣ।
ਹਾਂ ਹਾਂ, ਉਹ ਕਰਾਂਗੇ ਬਈ, ਕੋਈ ਨੀ, ਹਾਂ।
ਮੌਕੇ ਤੇ ਜਿਹੜਾ ਮਾੜਾ ਮੋਟਾ 19 21 ਹੋਇਆ ਉਹ ਨਿਕਲ ਜਾਊ ਹਨਾ। ਠੀਕ ਆ ਬਾਈ। ਨੰਬਰ 2 ਤੇ ਆ ਜਾ ਪੰਮੇ ਬਾਈ। ਕਿੰਨੀ ਉਮਰ ਦੀ ਆਹ ਝੋਟੀ ਆ ਗਈ? ਜਮਾ ਨਗੀਨਾ ਹੀ ਆ ਹੈ।
ਇਹ ਬਈ 2.5 ਸਾਲਾਂ ਦੀ ਹੈ। 2.5 ਸਾਲਾਂ ਦੀ।
2.5 ਸਾਲਾਂ ਦੀ, ਹਜੇ ਗੱਭਣ ਨਹੀਂ ਕਰਾਈ ਫਿਰ?
ਨਹੀਂ ਬਈ, ਹੈ ਗੱਭਣ ਕਰਾਈ ਨਹੀਂ।
ਗੱਭਣ ਬਾਈ ਕਹਿੰਦਾ ਹੈ ਦੋਸਤੋ ਹਜੇ ਕਰਾਈ ਨਹੀਂ। 2.5 ਸਾਲਾਂ ਦੀ ਝੋਟੀ ਆ, ਕੱਦ ਕਾਠ ਦੀ ਪੂਰੀ ਵਧੀਆ, ਕੁੰਡੀ ਸ਼ਕੀਨ ਬਿਲਕੁਲ ਵੀਰੇ, ਜਮਾ ਟੇਲ ਤੋਂ ਲੈ ਕੇ ਸਿੰਗਾਂ ਦੀ ਸਾਰੀ ਮੂੰਹ ਬਣਤਰ ਦੇਖੋ ਬਾਈ। ਬਾਕੀ ਖੋਲ ਕੇ ਤੋੜ ਕੇ ਦਿਖਾ ਦਿੰਨਾ, ਚਾਰ ਥਾਣਾ ਸੁਨੱਖੀ ਦੇਖੋ, ਆ ਦੇਖੋ ਵੀਰੇ। ਇਹਦਾ ਮੁੱਲ ਵੀ ਵੀਡੀਓ ਦੇ ਵਿੱਚ ਹੀ ਕਰਾਉਂ। ਇੱਕ ਵਾਰੀ ਤੁਹਾਨੂੰ ਤੋੜ ਕੇ ਕੱਟੀ ਚੈੱਕ ਕਰਾਉਣੇ ਆ। ਬਹੁਤ ਸੋਹਣੀ ਵੀਰੇ, ਕਿਸੇ ਭਰਾ ਨੇ ਸ਼ੌਂਕੀਆ ਰੱਖਣੀ ਆ ਤਾਂ ਚੰਗੇ ਕੱਦ ਕਾਠ ਦੀ ਬਹੁਤ ਵਧੀਆ ਬਣੂਗੀ। ਆਹ ਦੇਖੋ ਬਾਈ।
ਬਹੁਤ ਸੋਹਣੀ ਝੋਟੀ ਆ ਦੋਸਤੋ। ਉਧਰ ਹੀ ਘੁਮਾ ਲਾ ਪੰਮੇ, ਐਂ ਗੇੜਾ ਦਵਾਈ ਬਾਈ। ਹਾਂ, ਆਹ ਦੇਖੋ ਵੀਰੇ। ਬਾਕੀ ਇਹਦਾ ਕੀ ਭਾਅ ਕਰਦਾ ਬਾਈ, ਉਹ ਵੀ ਉਹ ਕਰਾ ਲੈਂਦੇ ਆ। ਚਾਰ ਥਣ ਹੀ, ਇੱਕ ਮਿੰਟ ਰੁਕੀ।
ਚਾਰ ਹੀ ਆ ਬਾਈ, ਚਾਰ ਹੀ।
ਹਨਾ? ਚਾਰ ਹੀ ਆ?
ਚਾਰ ਹੀ ਆ।
ਠੀਕ ਆ, ਠੀਕ ਆ। ਚਾਰ ਥਣ ਆ, ਵਧੀਆ ਗੈਪ ਤੇ ਸਪੇਸ ਤੇ ਲੱਗੇ ਆ। ਲੈ ਚੱਲ ਬਾਈ, ਬੰਨ੍ਹ ਲਾ ਕੋਈ ਨਾ। ਆਹ ਦੇਖੋ ਦੋਸਤੋ, ਬਹੁਤ ਸੋਹਣੀ ਝੋਟੀ ਹੈ ਵੀਰੇ, ਬਿਲਕੁਲ ਐਨ ਚਾਰ ਥਣ ਆ, ਗੈਪ ਤੇ ਸੋਹਣੇ ਥਣ ਲੱਗੇ ਆ ਚਾਰੇ ਝੋਟੀ ਨੂੰ। ਆਹ ਦੇਖੋ। ਪੰਮੇ ਬਾਈ, ਇਹਦਾ ਕੀ ਭਾਅ ਰਹੂਗਾ?
ਇਹਦਾ 65,000 ਬਾਈ।
65,000?
ਹਾਂ।
ਜੈਸ ਨੂੰ ਜਾਂ ਕੋਈ ਹੈਗਾ ਮਾਰਜਨ?
ਮਾਰਜਨ ਬਾਈ ਮਾੜਾ ਮੋਟਾ ਕਰ ਦਿਆਂਗੇ।
ਮਾੜਾ ਮੋਟਾ ਮੌਕੇ ਤੇ ਹੋ ਜੂ, ਹਨਾ? 65,000 ਦੋਸਤੋ ਆਹ ਝੋਟੀ ਦਾ ਮੁੱਲ ਆ। ਪਿੰਡ ਕੋਟ ਭਾਰਾ ਬਾਈ ਜੀ, ਜ਼ਿਲ੍ਹਾ ਬਠਿੰਡਾ, ਕੋਟ ਸ਼ਮੀਰ, ਕੋਟ ਫੱਤੇ ਦੇ ਬਿਲਕੁਲ ਨਾਲ ਪਿੰਡ ਰਹਿ ਜਾਂਦਾ ਵੀਰੇ। ਬਾਈ ਪੰਮਾ ਢਿੱਲੋਂ ਦੇ ਘਰੋਂ ਦੋਸਤੋ ਵੀਡੀਓ ਆ, ਕੋਈ ਵਪਾਰ ਦਾ ਕੰਮ ਨਹੀਂ, ਬਿਲਕੁਲ ਇੱਕ ਘਰੇਲੂ ਘਰ ਆ। ਸੋ ਜਿਹੜੇ ਭਰਾ ਨੂੰ ਜਿਹੜੇ ਨਗ ਦੀ ਰਿਕੁਆਇਰਮੈਂਟ ਆ, ਪਸੰਦ ਆਇਆ ਤਾਂ ਬਾਈ ਦਾ ਨੰਬਰ ਹੇਠਾਂ ਚੱਲੀ ਜਾਂਦਾ। ਵੀਡੀਓ ਦੇਖਣ ਲਈ ਬਾਈ ਜੀ ਧੰਨਵਾਦ। ਸਤਿ ਸ਼੍ਰੀ ਅਕਾਲ ਵੀਰੇ ਸਾਰੇ ਭਰਾਵਾਂ ਨੂੰ।